ਪੰਜਾਬ ਰੋਡਵੇਜ਼, ਪਨਬੱਸ ਤੇ PRTC ਵਿਭਾਗ ਵੱਲੋਂ ਇੱਕ ਵਾਰ ਫਿਰ ਪੰਜਾਬ 'ਚ ਅਣਮਿੱਥੇ ਸਮੇਂ ਲਈ ਹੜਤਾਲ ਕਰ ਦਿੱਤੀ ਗਈ ਆ। ਸਮੇਂ-ਸਮੇਂ ਤੇ ਹੜਤਾਲ ਹੁੰਦੀ ਆਈ ਆ, ਕਦੇ ਦੋ ਦਿਨਾਂ ਦੀ, ਕਦੇ ਤਿੰਨ ਦਿਨਾਂ ਦੀ, ਪਰ ਹੁਣ ਆਜ਼ਾਦੀ ਦਿਹਾੜੇ ਤੇ ਅਣਮਿੱਥੇ ਸਮੇਂ ਦੀ ਹੜਤਾਲ ਕੀਤੀ ਆ। ਪਿਛਲੇ ਦਿਨਾਂ 'ਚ ਵੀ ਹੜਤਾਲ ਕਰਨ ਦਾ ਐਲਾਨ ਕੀਤਾ ਸੀ, ਪਰ ਰੁੱਕ- ਰੱਖੜੀ ਦਾ ਦਿਹਾੜਾ ਸੀ, ਫਿਰ ਇਹਨਾਂ ਨੇ ਆਜ਼ਾਦੀ ਦਿਹਾੜੇ ਤੋਂ ਇੱਕ ਦਿਨ ਪਹਿਲਾਂ ਯਾਨੀ ਕਿ ਚੌਦਾਂ ਅਗਸਤ ਨੂੰ ਹੜਤਾਲ ਦਾ ਐਲਾਨ ਕੀਤਾ। ਇਸ ਵਕਤ ਅਸੀਂ ਬਰਨਾਲਾ PRTC ਡਿਪੂ ਦੇ ਵਿੱਚ ਖੜੇ ਹਾਂ। ਪਿੱਛੇ ਮੇਰੇ ਤੁਸੀਂ ਤਸਵੀਰਾਂ ਦੇਖ ਰਹੇ ਹੋ, ਸਾਰੀਆਂ ਜਿੰਨੀਆਂ ਸਰਕਾਰੀ ਬੱਸਾਂ ਨੇ PRTC, ਪਨਬੱਸ, ਉਹ ਸਾਰੀਆਂ ਇੱਥੇ ਵਰਕਸ਼ਾਪ ਦੇ ਵਿੱਚ, ਡਿਪੂ ਦੇ ਵਿੱਚ ਖੜੀਆਂ ਕਰਕੇ ਤੇ ਜਿੰਨੇ ਮੁਲਾਜ਼ਮ ਨੇ ਉਹ ਅ, ਧਰਨੇ ਤੇ ਬੈਠ ਗਏ ਨੇ। ਇੱਥੇ ਪੱਕਾ ਇਹਨਾਂ ਨੇ ਜਿਹੜਾ ਆਪਦਾ ਧਰਨਾ ਲਾਇਆ ਹੋਇਆ, ਅ, ਪ- ਕਾਲੀਆਂ ਪੱਟੀਆਂ ਬੰਨੀਆਂ ਹੋਈਆਂ ਨੇ। ਕਾਲੀਆਂ ਪੱਟੀਆਂ ਬੰਨ੍ਹ ਕੇ ਆਜ਼ਾਦੀ ਦਿਹਾੜੇ ਨੂੰ ਇੱਕ ਕਾਲਾ ਦਿਨ ਵਜੋਂ ਮਨਾ ਰਹੇ ਆ। ਕਾਲੇ ਦਿਨ ਵਜੋਂ ਕਿਉਂ ਮਨਾਉਣਾ ਪੈ ਰਿਹਾ, ਕੀ ਕਾਰਨ ਹੈ, ਕਿਉਂ ਸਮੇਂ-ਸਮੇਂ ਤੇ ਹੜਤਾਲ ਕਰਦੇ ਆ? ਕਿਉਂਕਿ ਇਹ ਹੜਤਾਲ ਕਰਨ ਨਾਲ ਕਿਤੇ ਨਾ ਕਿਤੇ ਲੋਕ ਖੱਜਲ ਖੁਆਰ ਹੁੰਦੇ ਨੇ, ਲੋਕਾਂ ਦਾ ਵੀ ਕਿਤੇ ਨਾ ਕਿਤੇ ਦੋਸ਼ ਹੁੰਦਾ ਕਿ ਤੀਜੇ ਦਿਨੋਂ ਹੜਤਾਲ ਕਰ ਦਿੰਦੇ ਆ। ਪਰ ਹੜਤਾਲ ਕਰਨ ਦਾ ਕਾਰਨ ਕੀ ਆ? ਸਾਰੇ ਜਥੇਬੰਦੀ ਦੇ ਆਗੂ, ਪ੍ਰਧਾਨ ਸਾਰੇ ਇੱਥੇ ਬੈਠੇ ਹੋਏ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਹੈ, ਮੈਂ ਪਨਬੱਸ PRT contract worker union ਪੱਚੀ ਗਿਆਰਾਂ ਦਾ ਬਰਨਾਲਾ ਤੋਂ ਡਿਪੂ ਪ੍ਰਧਾਨ ਹਾਂ ਜੀ।
ਲੋਕ ਇਹ ਕਹਿੰਦੇ ਆ ਵੀ ਤੀਜੇ ਦਿਨ ਉਹ ਹੜਤਾਲ ਕਰ ਦਿੰਦੇ ਆ, ਵੀ ਚੰਗੀ ਭਲੀ ਇਹਨਾਂ ਦੀ ਨੌਕਰੀ ਆ, ਇਹਨਾਂ ਤੋਂ ਜਿਹੜੀ ਹੈਗੀ ਨੌਕਰੀ ਕੀਤੀ ਨਹੀਂ ਆਂਦੀ, ਖਬਰੇ ਕੀ ਭਾਲਦੇ ਆ, ਕਿਉਂ ਹੜਤਾਲ ਕਰਦੇ ਹੋ?
ਤੁਹਾਡੇ ਲਈ, ਤੁਹਾਡੇ ਰਾਹੀਂ ਮੈਂ ਲੋਕਾਂ ਨੂੰ ਦੱਸ ਦੇਣਾ ਚਾਹੁੰਦਾ ਜੀ, ਅਸੀਂ ਲਗਭਗ ਵੀਹ ਇੱਕੀ ਸਾਲ ਤੋਂ ਠੇਕੇਦਾਰੀ ਅਤੇ ਆਊਟਸੋਰਸਿੰਗ ਸਿਸਟਮ ਰਾਹੀਂ ਘੱਟ ਤਨਖਾਹਾਂ ਤੇ PRTC ਤੇ ਪੰਜਾਬ ਰੋਡਵੇਜ਼ ਦੇ ਵਿੱਚ ਕੰਮ ਕਰ ਰਹੇ ਹਾਂ ਜੀ, ਜਿਸ ਕਾਰਨ ਸਾਡੇ ਘਰਾਂ ਦਾ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਚੱਲਦਾ ਜੀ। ਇਹ ਜੋ ਹੜਤਾਲਾਂ ਜੀ ਸਾਡੀਆਂ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਸਾਡੇ ਮੁਲਾਜ਼ਮਾਂ ਦੇ ਨਾਲ ਵਾਅਦੇ ਕੀਤੇ ਸੀ ਵੀ ਅਸੀਂ ਠੇਕੇਦਾਰੀ ਅਤੇ ਆਊਟਸੋਰਸਿੰਗ ਸਿਸਟਮ ਬੰਦ ਕਰਾਂਗੇ, ਠੇਕੇਦਾਰ ਨੂੰ ਬਾਹਰ ਕਰਾਂਗੇ, ਸਾਰੇ ਮੁਲਾਜ਼ਮ ਪੱਕੇ ਕਰਾਂਗੇ। ਸਾਢੇ ਤਿੰਨ ਸਾਲ ਬੀਤਣ ਦੇ ਬਾਵਜੂਦ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਾਡੇ PRTC ਅਤੇ ਪੰਜਾਬ ਰੋਡਵੇਜ਼ ਪਨਬੱਸ ਦੇ ਵਿੱਚ ਕੋਈ ਵੀ ਮੁਲਾਜ਼ਮ ਪੱਕਾ ਨਹੀਂ ਕੀਤਾ, ਨਾ ਹੀ ਠੇਕੇਦਾਰ ਬਾਹਰ ਕੱਢੇ ਗਏ ਆ ਜੀ। ਸਾਡੇ ਪੀਆਰ ਸਾਡੀਆਂ ਜੋ ਮੰਗਾਂ ਜੀ, ਸਾਡੇ PRTC ਦੇ ਵਿੱਚ ਲਗਭਗ ਵੀਹ ਨਹੀਂ ਕਰੇ, ਪਰ ਸਾਨੂੰ ਭਗਵੰਤ ਮਾਨ ਤੋਂ ਬੜੀ ਉਮੀਦ ਸੀ, ਕਿਉਂ ਇਹਨਾਂ ਨੇ ਸਾਨੂੰ ਬੜੇ ਸੁਪਨੇ ਦਿਖਾਏ ਸੀਗੇ। ਸਾਡੀਆਂ ਜਦੋਂ ਅ, ਮੰਨ ਲਓ ਵੀ ਹੜਤਾਲਾਂ ਹੁੰਦੀਆਂ ਸੀ, ਉੱਥੇ ਆ ਕੇ ਕਹਿੰਦੇ ਸੀ, ਜਿਵੇਂ ਸਾਡੇ ਟਰਾਂਸਪੋਰਟ ਮੰਤਰੀ ਜੀ ਹੁਣ ਕਹਿ ਰਹੇ ਆ ਵੀ ਆਊਟਸੋਰਸਿੰਗ ਦਾ ਕੋਈ ਅਸੀਂ ਇੱਕ ਹੱਲ ਹੀ ਨਹੀਂ ਕਰ ਸਕਦੇ, ਪਰ ਉਦੋਂ ਸਾਡੇ ਮੁਲਾਜ਼ਮਾਂ ਦੇ ਵਿੱਚ ਹੜਤਾਲ ਦੇ ਵਿੱਚ ਆ ਕੇ ਇਹ ਕਹਿੰਦੇ ਸੀ ਅਸੀਂ ਕੱਚੇ ਮੁਲਾਜ਼ਮ ਪੱਕੇ ਕਰਾਂਗੇ, ਅਸੀਂ ਤੁਹਾਡੇ ਨਾਲ ਆ, ਠੀਕ ਹੈ ਜੀ। ਪਰ ਉਹ ਗੱਲਾਂ ਨੂੰ ਸਾਰੇ ਭੁੱਲ ਚੁੱਕੇ ਆ ਜੀ। ਇਹਨਾਂ ਨੂੰ ਬਾਨਵੇਂ ਐਮਐਲਏ ਬਣ ਚੁੱਕਿਆ ਇਹਨਾਂ ਦੇ। ਇਹ ਸਾਰੇ ਗੱਲਾਂ ਪਿਛਲੀਆਂ ਭੁੱਲ ਕੇ ਇਹਨਾਂ ਨੂੰ ਹੰਕਾਰ ਹੋ ਗਿਆ ਜੀ ਆਪਦੀ ਸਰਕਾਰ ਦਾ, ਤੇ ਮੁਲਾਜ਼ਮ ਤਾਂ ਇਹਨਾਂ ਨੇ ਪੱਕੇ ਕੀ ਕਰਨੇ ਸੀ। ਹੁਣ ਵੀ ਦੁਬਾਰਾ ਇਹ ਕਹਿੰਦੇ ਵੀ ਅਸੀਂ ਆਊਟਸੋਰਸਿੰਗ ਤੇ ਭਰਤੀ ਨਹੀਂ ਕਰਦੇ, ਪਰ ਪੰਜਾਬ ਰੋਡਵੇਜ਼ ਤੇ ਪੀਆਰਟੀ ਦੇ ਵਿੱਚ ਆਊਟਸੋਰਸਿੰਗ ਤੇ ਠੇਕੇਦਾਰੀ ਸਿਸਟਮ ਰਾਹੀਂ ਭਰਤੀ ਕਰ ਰਹੇ ਆ ਜੀ।
ਅੱਗੇ ਕੋਈ ਵੀ ਧਰਨਾ ਹੁੰਦਾ, ਭਾਵੇਂ PRTC ਦਾ ਹੁੰਦਾ, ਤੁਸੀਂ ਆਪਦਾ ਹਵਾਲਾ ਦਿੱਤਾ, ਆਪਦੇ ਬਾਰੇ ਦੱਸਿਆ ਵੀ ਇਹਨਾਂ ਦੇ ਮੰਤਰੀ, ਇਹਨਾਂ ਦੇ ਲੀਡਰ ਮੁੱਖ ਮੰਤਰੀ ਭਗਵੰਤ ਮਾਨ ਖੁਦ ਆ ਕੇ ਤੁਹਾਡੇ 'ਚ ਬਹਿੰਦੇ ਸੀ। ਕਿਸਾਨਾਂ ਦਾ ਧਰਨਾ ਹੁੰਦਾ, ਟੀਚਰਾਂ ਦਾ ਹੁੰਦਾ, ਡਾਕਟਰਾਂ ਦਾ ਹੁੰਦਾ, ਕੋਈ ਵੀ ਧਰਨਾ ਹੁੰਦਾ, ਇਹਨਾਂ ਦੇ ਮੰਤਰੀਆਂ ਨੇ ਖੁਦ ਮੁੱਖ ਮੰਤਰੀ ਭਗਵੰਤ ਮਾਨ ਆ ਕੇ ਬਹਿੰਦੇ ਰਹੇ ਆ। ਆਹ ਜਿਹੜਾ ਬਰਨਾਲਾ ਗਾ, ਇਹ ਤਾਂ ਸੰਗਰੂਰ ਦੇ ਲੋਕ ਸਭਾ ਦੇ ਵਿੱਚ ਆਉਂਦਾ ਸੀ, ਇੱਥੇ ਆਮ ਹੀ ਦੇਖੇ ਜਾਂਦੇ ਸੀਗੇ। ਪਰ ਜਦੋਂ ਹੀ ਸੱਤਾ ਦੇ ਵਿੱਚ ਆਏ ਆ, ਕੁਰਸੀ ਮਿਲ ਗਈ, ਹੁਣ ਧਰਨਾ ਲਾਉਣ ਵਾਲਿਆਂ ਨੂੰ ਉਹ ਕਹਿੰਦੇ ਨੇ ਤਾਂ ਵਿਹਲੜ ਨੇ ਇਹਨਾਂ, ਇਹ ਤਾਂ ਝੰਡੇ ਚੱਕ ਕੇ ਬਹਿ ਜਾਂਦੇ ਆ। ਕਿਸਾਨਾਂ ਬਾਰੇ ਵੀ ਇਹੋ ਜਿਹੀ ਸ਼ਬਦਾਵਲੀ ਬੋਲਦੇ ਆ ਤੇ ਬਾਕੀਆਂ ਬਾਰੇ ਵੀ, ਤੇ ਡਾਂਗ ਫਿਰਦੀ ਆ ਉਹਨਾਂ ਤੇ ਚੰਗੀ।
ਹਾਂਜੀ, ਹੁਣ ਤੁਹਾਨੂੰ ਅਸੀਂ ਦੱਸ ਦਈਏ ਵੀ ਸਾਢੇ ਤਿੰਨ ਸਾਲ ਦੇ ਵਿੱਚ ਇੱਕ ਮੀਟਿੰਗ ਸਾਡੇ ਨਾਲ ਮੁੱਖ ਮੰਤਰੀ ਸਾਹਿਬ ਨੇ ਕਰੀ ਆ, ਪਰ ਸਾਨੂੰ ਲੈਟਰ ਬਹੁਤ ਮਿਲ ਚੁੱਕਿਆ ਮੁੱਖ ਮੰਤਰੀ ਸਾਹਿਬ ਦੀ ਮੀਟਿੰਗ ਦੇ। ਹੁਣ ਉਹਨਾਂ ਕੋਲੇ ਸਾਡੇ ਮੁਲਾਜ਼ਮਾਂ ਦੇ ਲਈ ਮੀਟਿੰਗ ਕਰਨ ਦਾ ਸਮਾਂ ਨਹੀਂ ਹੈਗਾ ਜੀ, ਕਿਉਂ ਜਿੱਤ ਚੁੱਕਿਆ ਜੀ, ਮੁੱਖ ਮੰਤਰੀ ਦੀ ਕੁਰਸੀ ਤੇ ਬੈਠ ਚੁੱਕੇ ਆ। ਪਰ ਹੁਣ ਜਦੋਂ ਉਹ ਦੁਬਾਰਾ ਸਾਡੇ ਵੋਟਾਂ ਮੰਗਣ ਆਉਣਗੇ, ਫਿਰ ਉਹਨਾਂ ਨੂੰ ਅਸੀਂ ਸਾਰੀਆਂ ਗੱਲਾਂ ਇਹ ਯਾਦ ਕਰਾਵਾਂਗੇ ਵੀ ਸਾਡੇ ਨਾਲ ਜਿਹੜੇ ਵਾਅਦੇ ਕੀਤੇ ਸੀ ਤੁਸੀਂ ਪੂਰੇ ਨਹੀਂ ਕੀਤੇ। ਫਿਰ ਅਸੀਂ ਜੋ ਸਾਡਾ ਦਿਲ ਚ ਹੋਊ ਅਸੀਂ ਉਹ ਕਰਾਂਗੇ, ਜਿਹਨੂੰ ਸਾਡਾ ਦਿਲ ਕਰੂ ਅਸੀਂ ਉੱਥੇ ਵੋਟ ਪਾਵਾਂਗੇ।
ਅੱਜ ਦੂਜਾ ਦਿਨ ਆ ਹੜਤਾਲ ਦਾ, ਕੋਈ ਹੁਣ ਤੱਕ ਕੋਈ ਸੁਨੇਹਾ ਮਿਲਿਆ ਹੋਵੇ, ਕੋਈ ਲੈਟਰ ਆਇਆ ਹੋਵੇ ਵੀ ਕੋਈ ਮੀਟਿੰਗ ਦਾ ਜਾਂ ਕੋਈ ਧਰਨਾ ਖਤਮ ਕਰਨ ਦਾ?
ਅੱਠ ਤਰੀਕ ਨੂੰ ਸਾਡੇ ਪੀਆਰਡੀ ਤੇ ਪੰਜਾਬ ਰੋਡਵੇਜ਼ ਦੇ ਵਿੱਚ ਇੱਕ ਕਿਲੋਮੀਟਰ ਬੱਸਾਂ ਦਾ ਟੈਂਡਰ ਨਿਕਲਣਾ ਸੀਗਾ ਜੀ, ਜੋ ਨਵਾਂ ਸਰਕਾਰ ਟੈਂਡਰ, ਹਾਂਜੀ, ਟੈਂਡਰ ਕੱਢ ਰਹੀ ਹੈ ਜੀ ਨਵਾਂ।
ਪਿੱਛੇ ਅੱਠ ਲੰਘ ਗਈ ਜਿਹੜੀ।
ਉਹਨੂੰ ਅਸੀਂ ਰੋਕਣ ਦੇ ਲਈ ਅੱਠ ਤਰੀਕ ਨੂੰ ਅਸੀਂ ਦੋ ਘੰਟੇ ਦੀ ਹੜਤਾਲ ਕਰੀ ਸੀ, ਜਿਹਦੇ ਵਿੱਚ ਸਾਨੂੰ ਲੈਟਰ ਮਿਲਿਆ ਸੀਗਾ ਮੀਟਿੰਗ ਦਾ ਤੇਰਾਂ ਤਰੀਕ ਦਾ। ਤੇਰਾਂ ਤਰੀਕ ਦੀ ਮੀਟਿੰਗ ਦੇ ਵਿੱਚ ਇਹਨਾਂ ਨੇ ਸਾਡਾ ਕੋਈ ਵੀ ਮਸਲਾ ਹੱਲ ਨਹੀਂ ਕੀਤਾ, ਨਾ ਉਹ ਟੈਂਡਰ ਰੱਦ ਕੀਤਾ, ਨਾ ਜੋ ਸਾਡੀਆਂ ਪਾਲਿਸੀ ਸੰਬੰਧੀ ਸੀਗੀਆਂ ਗੱਲਾਂ ਬਾਤਾਂ ਉਹ ਕੋਈ ਵੀ ਸਾਡੀ ਹੱਲ ਨਹੀਂ ਕੀਤੀ, ਜਿਸ ਦੇ ਕਾਰਨ ਅਸੀਂ ਚੌਦਾਂ ਤਰੀਕ ਤੋਂ ਸਾਡੀ ਸੈਂਟਰ ਬਾਡੀ ਨੇ ਸਾਨੂੰ ਹੁਕਮ ਦਿੱਤਾ ਵੀ ਚੌਦਾਂ ਤਰੀਕ ਤੋਂ ਆਪਾਂ ਹੜਤਾਲ ਕਰਾਂਗੇ। ਚੌਦਾਂ ਤਰੀਕ ਨੂੰ ਹੜਤਾਲ ਕਰੀ। ਅੱਜ ਦਾ ਜੋ ਸਾਡਾ ਪ੍ਰੋਗਰਾਮ ਸੀਗਾ ਮੁੱਖ ਮੰਤਰੀ ਦਾ ਫਰੀਦਕੋਟ ਬੈਠੇ ਵਿਖੇ ਘਿਰਾਓ ਕਰਨਾ ਤੇ ਟਰਾਂਸਪੋਰਟ ਮੰਤਰੀ ਦਾ ਮਾਨਸਾ ਵਿਖੇ ਘਿਰਾਓ ਕਰਨਾ, ਪਰ ਰਾਤ ਸਾਨੂੰ ਇਹਨਾਂ ਨੇ ਇੱਕ ਮੀਟਿੰਗ ਦਾ ਲੈਟਰ ਦਿੱਤਾ, ਜੋ ਸਾਡੀ ਸਾਢੇ ਪੰਜ ਵਜੇ ਸ਼ਾਮ ਨੂੰ ਮੀਟਿੰਗ ਹੈ ਜੀ ਅੱਜ ਚੰਡੀਗੜ੍ਹ ਵਿਖੇ ਟਰਾਂਸਪੋਰਟ ਸੈਕਟਰੀ ਦੇ ਨਾਲ।
ਉਮੀਦ ਹੈ ਵੀ ਅੱਜ ਕੋਈ ਹੱਲ ਨਿਕਲਿਓ?
ਅਸੀਂ ਤਾਂ ਜੀ ਤਿੰਨ ਸਾਲ ਤੋਂ ਉਮੀਦ ਕਰਕੇ ਇਹਨਾਂ ਨਾਲ ਮੀਟਿੰਗਾਂ ਕਰ ਰਹੇ ਹਾਂ ਜੀ। ਜਦੋਂ ਲੈਟਰ ਮਿਲ ਜਾਂਦਾ ਅਸੀਂ ਹੜਤਾਲ ਤੋਂ ਵਾਪਸ ਪਿੱਛੇ ਹਟ ਜਾਂਦੇ ਤੇ ਆਪਦੀ ਹੜਤਾਲ ਨੂੰ ਪੋਸਟਪੋਨ ਕਰ ਦਿੰਦੇ ਹਾਂ ਜੀ। ਸਾਨੂੰ ਉਮੀਦ ਕਰਕੇ ਅਸੀਂ ਇਹਨਾਂ ਨਾਲ ਮੀਟਿੰਗ ਕਰਨ ਜਾਂਦੇ ਹਾਂ, ਪਰ ਹੁਣ ਇਹਨਾਂ ਦੇ ਸਿਰ 'ਤੇ ਹੈ ਜੀ, ਲੋਕਾਂ ਨੂੰ ਖੱਜਲ ਖਵਾਰ ਕਰ ਰਿਹਾ ਇਹ। ਅਸੀਂ ਨਹੀਂ ਕਰ ਰਹੇ ਲੋਕਾਂ ਨੂੰ ਖੱਜਲ ਖਵਾਰ, ਅਸੀਂ ਆਪਦੀਆਂ ਮੰਗਾਂ ਦੇ ਲਈ, ਜੋ ਸਾਡੀਆਂ ਜਾਇਜ਼ ਮੰਗਾਂ, ਉਹਦੇ ਲਈ ਅਸੀਂ ਸੰਘਰਸ਼ ਕਰ ਰਹੇ ਹਾਂ। ਸਾਡੀਆਂ ਮੰਨੀਆਂ ਹੋਈਆਂ ਮੰਗਾਂ, ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਦੇ ਵਿੱਚ ਸਾਡੀਆਂ ਸਾਰੀਆਂ ਮੰਗਾਂ ਜਾਇਜ਼ ਕਿਹਾ ਸੀ ਵੀ ਜੋ ਤੁਸੀਂ ਕੱਚੇ ਮੁਲਾਜ਼ਮ ਹੋ, ਤੁਹਾਡਾ ਸ਼ੋਸ਼ਣ ਹੁੰਦਾ, ਸਾਰੀਆਂ ਮੰਗਾਂ ਜਾਇਜ਼ ਨੇ। ਪਰ ਹੁਣ ਅਸੀਂ ਆਪਦੀਆਂ ਮੰਗਾਂ ਮਨਾਉਣ ਦੇ ਲਈ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਪਰ ਇਹ ਜੇ ਗੱਲਬਾਤ ਤੇ ਸਾਡੇ ਪੂਰੇ ਨਹੀਂ ਉਤਰਦੇ, ਅੱਜ ਦੀ ਮੀਟਿੰਗ ਦੇ ਵਿੱਚ ਕੋਈ ਹੱਲ ਨਹੀਂ ਕਰਦੇ, ਫਿਰ ਅਸੀਂ ਆਪਦਾ ਹੋਰ ਵੀ ਤਿੱਖਾ ਸੰਘਰਸ਼ ਕਰਾਂਗੇ।
ਹੈਰਾਨੀ ਦੀ ਗੱਲ ਆ ਵੀ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਸਾਢੇ ਤਿੰਨ ਸਾਲਾਂ 'ਚ ਅਸੀਂ ਇੰਨੀਆਂ ਨੌਕਰੀਆਂ ਦੇਤੀਆਂ, ਸ਼ਹਿਰਾਂ ਦੇ ਸ਼ਹਿਰ ਭਰਤੇ, ਇਹਨਾਂ ਨੇ ਫਲੈਕਸ ਲਾ ਲਾ ਕੇ, ਮਸ਼ਹੂਰੀਆਂ ਕਰ ਕਰਕੇ, ਅਖਬਾਰਾਂ 'ਚ ਐਡੇ ਐਡੇ ਇਸ਼ਤਿਹਾਰ ਆਉਂਦੇ ਆ ਵੀ ਇੰਨੀਆਂ ਨੌਕਰੀਆਂ ਦੇਤੀਆਂ, ਪੰਜਾਹ ਪਚਵੰਜਾ ਹਜ਼ਾਰ ਰੁਪਇਆ ਹਨਾ, ਪੰਜਾਹ ਪਚਵੰਜਾ ਹਜ਼ਾਰ ਦੇ ਕਰੀਬ ਨੌਕਰੀਆਂ ਦੇਤੀਆਂ ਇਹਨਾਂ ਨੇ ਪੰਜਾਬ 'ਚ। ਇਹਨਾਂ ਮੁਤਾਬਕ ਜੋ ਇਸ਼ਤਿਹਾਰ ਦਿੰਦੇ ਆ, ਤੁਸੀਂ ਪਤਾ ਨਹੀਂ ਕਿਵੇਂ ਵਾਂਝੇ ਰਹਿ ਗਏ, ਤੁਸੀਂ ਪਤਾ ਨਹੀਂ ਕਿਵੇਂ ਲੁਕੇ ਰਹਿ ਗਏ।
ਅਸੀਂ ਤਾਂ ਕਹਾਂਗੇ ਜੀ ਮੁੱਖ ਮੰਤਰੀ ਸਾਹਿਬ ਬਿਲਕੁਲ ਝੂਠ ਬੋਲਿਆ ਹੁਣ ਤੱਕ ਸਾਢੇ ਤਿੰਨ ਸਾਲਾਂ ਦੇ ਵਿੱਚ। ਕਿਉਂ ਸਾਡੇ ਪੀਆਰਡੀ ਦੇ ਵਿਭਾਗ ਦੇ ਵਿੱਚ ਜੋ ਸਾਡਾ ਨੌਕਰੀ ਤਾਂ ਨਹੀਂ ਮਿਲੀ ਕਿਸੇ ਨੂੰ, ਨਾ ਸਾਡੇ ਠੇਕੇ ਵਾਲੇ ਜੋ ਸਾਡੇ ਸਾਥੀ ਆ ਵੀਹ ਸਾਲ ਇੱਕੀ ਸਾਲ ਤੋਂ ਕੰਮ ਕਰ ਰਹੇ ਆ ਘੱਟ ਤਨਖਾਹ ਤੇ, ਨਾ ਤਾਂ ਉਹਨਾਂ ਨੂੰ ਪੱਕਾ ਕਰਿਆ ਗਿਆ, ਨਾ ਜੋ ਸਾਡੇ ਆਊਟਸੋਰਸਿੰਗ ਵਾਲੇ ਸੀਗੇ ਨਾ ਉਹਨਾਂ ਨੂੰ ਕੰਟਰੈਕਟ ਤੇ ਕੀਤਾ ਗਿਆ, ਨਾ ਸਾਡੇ ਵਿਭਾਗ ਦੇ ਵਿੱਚ ਕੋਈ ਬੱਸ ਪਾਈ ਗਈ ਆ। ਸਾਨੂੰ ਤਾਂ ਅਸੀਂ ਤਾਂ ਦੇਖਿਆ ਨਹੀਂ ਜੀ ਕੋਈ ਕਿਸੇ ਮੁਲਾਜ਼ਮ ਨੂੰ ਕੋਈ ਨੌਕਰੀ ਦਿੱਤੀ ਆ। ਸਾਡੇ ਵਿਭਾਗ ਦੇ ਵਿੱਚ ਤਾਂ ਕੋਈ ਵੀ ਨੌਕਰੀ ਕਿਸੇ ਨੂੰ ਨਹੀਂ ਮਿਲੀ।
ਸੋ ਇਹ ਤਸਵੀਰ ਹੈ ਜਾਂ ਇਹ ਹਾਲ ਨੇ PRTC ਵਿਭਾਗ ਦੇ, ਪਨਬੱਸ ਪੰਜਾਬ ਰੋਡਵੇਜ਼ ਦੇ ਅਣਮਿੱਥੇ ਸਮੇਂ ਲਈ ਧਰਨੇ ਤੇ ਬੈਠੇ ਨੇ, ਪਰ ਜਦੋਂ ਪਤਾ ਲੱਗਿਆ ਵੀ ਅੱਜ ਘਿਰਾਓ ਕਰਨਾ, ਪੰਦਰਾਂ ਅਗਸਤ ਹੈ, ਝੰਡਾ ਲਹਿਰਾਉਣ ਲਈ ਮੁੱਖ ਮੰਤਰੀ ਨੇ ਫਰੀਦਕੋਟ ਜਾਣਾ ਸੀ ਤੇ ਟਰਾਂਸਪੋਰਟ ਮੰਤਰੀ ਨੇ ਮਾਨਸਾ ਆਉਣਾ ਸੀ, ਤਾਂ ਉਹਦੀ ਭਿਣਕ ਜਦੋਂ ਲੱਗੀ ਸਰਕਾਰ ਨੂੰ ਤਾਂ ਫਿਰ ਅੱਜ ਇਹਨਾਂ ਨੂੰ ਮੀਟਿੰਗ ਦਾ ਸੱਦਾ ਦਿੱਤਾ। ਉਮੀਦ ਹੈ ਮੁੱਖ ਮੰਤਰੀ ਸਾਹਿਬ ਜਿਹੜੇ ਆਮ ਘਰਾਂ 'ਚੋਂ ਉੱਠ ਕੇ ਆਏ ਨੇ, ਜਿਹੜੇ ਹਰ ਸਟੇਜ ਤੇ ਇਹ ਕਹਿੰਦੇ ਨੇ ਮੈਂ ਤਾਂ ਕਿਸਾਨ ਦਾ ਪੁੱਤ ਆ, ਮੈਂ ਤਾਂ ਪਾਣੀ ਬਹੁਤ ਲਾਏ ਆ, ਮੈਨੂੰ ਤਾਂ ਜਿਹੜਾ ਹੈਗਾ ਫੀਟਰ ਦਾ ਹੈਂਡਲ ਮਾਰਨਾ ਆਉਂਦਾ, ਮੈਨੂੰ ਤਾਂ ਪੱਟੇ ਤੇ ਬਰੋਜਾ ਲਾਉਣਾ ਆਉਂਦਾ। ਜੇ ਉਹ ਅਧਿਆਪਕਾਂ 'ਚ ਜਾਂਦੇ ਆ ਤਾਂ ਕਹਿੰਦੇ ਆ ਜੀ ਮੈਂ ਅਧਿਆਪਕ ਦਾ ਪੁੱਤ ਆ, ਤੇ ਜੇ ਉਹ ਕਿਤੇ ਮਜ਼ਦੂਰਾਂ 'ਚ ਜਾਂਦੇ ਆ ਤਾਂ ਉਹ ਮਜ਼ਦੂਰਾਂ ਦੀ ਗੱਲ ਕਰਦੇ ਆ। ਤਾਂ ਉਮੀਦ ਆ ਅੱਜ PRTC ਕਾਮਿਆਂ ਦੀ ਜਿਹੜੀ ਹੈਗੀ ਉਹ ਗੱਲ ਕਰਨਗੇ, ਇਹਨਾਂ ਦੇ ਉੱਤੇ ਧਿਆਨ ਦੇਣਗੇ। ਵੀਹ ਸਾਲਾਂ ਤੋਂ ਜਿਹੜੇ ਇਹ ਆਪਣੀਆਂ ਮੰਗਾਂ ਲਈ ਬੈਠੇ ਨੇ, ਕਿਸੇ ਵੀ ਸਰਕਾਰ ਨੇ ਇਹਨਾਂ ਦੀ ਮੰਗ ਅੱਜ ਤੱਕ ਸੁਣੀ ਨਹੀਂ ਹੈ, ਤੇ ਇਹਨਾਂ ਲਈ ਅੱਜ ਕਾਲਾ ਦਿਨ ਹੀ ਆ। ਬੇਸ਼ੱਕ ਅੱਜ ਉਨੱਤਰਵਾਂ ਆਜ਼ਾਦੀ ਦਿਵਸ ਹੈ, ਪਰ ਅੱਜ ਸਰਕਾਰ ਇਹਨਾਂ ਦਾ ਮਸਲਾ ਹੱਲ ਕਰੇ ਇਸੇ ਉਮੀਦ ਨਾਲ। ਸੋ ਬਹੁਤ ਧੰਨਵਾਦ ਬਾਈ ਜੀ, ਉਮੀਦ ਤਾਂ ਇਹੀ ਕਰਦੇ ਹਾਂ ਕਿ ਤੁਹਾਡਾ ਮਸਲਾ ਹੱਲ ਹੋਵੇ, ਤੁਸੀਂ ਹੜਤਾਲ ਖਤਮ ਕਰੋ ਤੇ ਚਲੋ ਲੋਕਾਂ ਨੂੰ ਵੀ ਜਿਹੜਾ ਹੈਗਾ ਥੋੜਾ ਸੁੱਖ ਦਾ ਸਾਹ ਆਵੇ। ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਜੀ, ਧੰਨਵਾਦ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਜੋ ਸਾਡੀ ਗੱਲ ਲੋਕਾਂ ਤੱਕ ਤੁਸੀਂ ਪਹੁੰਚਾ ਰਹੇ ਹੋ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਕੈਮਰਾਮੈਨ ਕੁਲਜੀਤ ਨਾਲ ਬਰਨਾਲਾ ਤੋਂ ਮੈਂ ਹਰਜਿੰਦਰ ਸਿੱਧੂ।